ਸੋ ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਸੋ ਅੱਜ ਸਾਡੀ ਟੀਮ ਪਹੁੰਚੀ ਹੋਈ ਹੈ ਜੀ ਜ਼ਿਲ੍ਹਾ ਹੁਸ਼ਿਆਰਪੁਰ, ਸੋ ਜਿੱਥੇ ਕਿ ਵਰਕਿੰਗ ਦੀ ਰਿਪੋਰਟਿੰਗ ਐਸੋਸੀਏਸ਼ਨ ਰਜਿਸਟਰ ਪੰਜਾਬ ਇੰਡੀਆ ਦੀ ਇੱਕ ਵਿਸ਼ੇਸ਼ ਅਹਿਮ ਮੀਟਿੰਗ ਕੀਤੀ ਗਈ। ਸੋ ਇਸ ਮੀਟਿੰਗ ਬਾਰੇ ਅਸੀਂ ਜਾਣਕਾਰੀ ਲਵਾਂਗੇ ਸੋ ਪ੍ਰਧਾਨ ਬਿਲਬੀਰ ਸਿੰਘ ਜੀ ਸੈਣੀ ਜੀ ਪਾਸੋਂ। ਸੋ ਪ੍ਰਧਾਨ ਜੀ, ਜੋ ਅੱਜ ਮੀਟਿੰਗ ਕੀਤੀ ਗਈ ਆ, ਇਹ ਕਿਸ ਮੁੱਦੇ ਤੇ ਕੀਤੀ ਗਈ ਤੇ ਕੀ ਵਿਚਾਰ ਵਟਾਂਦਰਾ ਕੀਤਾ ਗਿਆ, ਇਸ ਬਾਰੇ ਦੱਸੋ ਜੀ।
ਅਸੀਂ 3 ਮਹੀਨੇ ਬਾਅਦ ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਵੱਲੋਂ ਜਿਹੜੀ ਹੈਗੀ ਉਹ ਮੀਟਿੰਗ ਕਰਦੇ ਹਾਂ ਅਤੇ ਇਸ ਮੀਟਿੰਗ ਵਿੱਚ ਸਾਡੇ ਏਜੰਡੇ ਜਿਹੜੇ ਹੈਗੇ ਆ, ਉਹ ਪੱਤਰਕਾਰਾਂ ਦੀਆਂ ਮੰਗਾਂ ਦੇ ਸੰਬੰਧੀ, ਸਰਕਾਰ ਦੇ ਨਾਲ ਜਿਹੜੀਆਂ ਸਰਕਾਰ ਸਾਡੇ 'ਤੇ ਕੁਛ ਅਣਅਧਿਕਾਰਤ, ਜੇ ਆਪਾਂ ਕਹਿ ਸਕਦੇ ਹਾਂ ਵੀ ਗੱਲਾਂ ਥੋਪਣੀਆਂ ਚਾਹੁੰਦੀਆਂ, ਉਹਨਾਂ ਦੇ ਸੰਬੰਧ ਵਿੱਚ ਵੀ ਪੱਤਰਕਾਰਾਂ ਨੂੰ ਜਾਣੂ ਕਰਾਇਆ। ਅਤੇ ਇਸ ਦੇ ਨਾਲ ਹੀ ਅਸੀਂ ਜਿਹੜੀਆਂ ਸਮੱਸਿਆਵਾਂ ਪੱਤਰਕਾਰਾਂ ਨੂੰ ਆ ਰਹੀਆਂ ਆ ਫੀਲਡ ਵਿੱਚ, ਉਹਦੇ ਕੁਛ ਅਸੀਂ ਮਤੇ ਪਾਸ ਕੀਤੇ ਆ। ਉਹ ਮਤੇ ਹੈ ਵੀ ਜਿਹੜਾ ਸਾਡਾ ਵਰਕਰ ਜਥੇਬੰਦੀ ਦੀ ਹੋਂਦ ਮੁਤਾਬਕ, ਜਥੇਬੰਦੀ ਦੇ ਸੰਵਿਧਾਨ ਮੁਤਾਬਕ ਜਥੇਬੰਦੀ ਦੀਆਂ ਮੀਟਿੰਗਾਂ ਵਿੱਚ ਨਹੀਂ ਆਉਂਦਾ, ਜਥੇਬੰਦੀ ਦੇ ਆਗੂਆਂ ਦੀ ਤੋਹੀਨ ਕਰਦਾ ਜਾਂ ਜਥੇਬੰਦੀ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਤਾਂ ਫਿਰ ਉਹਦੇ ਵਿਰੁੱਧ ਜਿਹੜੀ ਜਥੇਬੰਦੀ ਦੇ ਸੰਵਿਧਾਨ ਮੁਤਾਬਕ ਕਾਰਵਾਈ ਵੀ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਹੀ ਅਸੀਂ ਅੱਜ ਇੱਕ ਸਾਡਾ ਸੀਨੀਅਰ ਵਾਈਸ ਪ੍ਰਧਾਨ ਸੀ ਮਿਸਟਰ ਸੁਨੀਲ ਲਾਖਾ, ਉਹਦੇ ਵੱਲੋਂ ਸਾਡੇ 'ਤੇ ਕੁਛ ਇਲਜ਼ਾਮ ਲਾਏ ਗਏ ਸੀ ਸਟੇਟ ਦੀ ਆਗੂਆਂ 'ਤੇ ਵੀ ਮੇਰਾ ਸਮਝੌਤਾ ਕਰਾਉਣ ਦੇ ਵਿੱਚ ਬਿਨਾਂ ਮਤਲਬ ਦਬਾਅ ਪਾਇਆ, ਜਦੋਂ ਕਿ ਅਜਿਹੀ ਗੱਲ ਨਹੀਂ ਸੀ, ਅਤੇ ਉਹਨੇ ਸਾਨੂੰ ਦਲਾਲ ਤੱਕ ਵੀ ਕਿਹਾ। ਇਸ ਕਰਕੇ ਜਥੇਬੰਦੀ ਦੇ ਵਿਰੋਧ ਵਿੱਚ, ਸੰਵਿਧਾਨ ਦੇ ਵਿਰੋਧ ਵਿੱਚ ਅਤੇ ਨਾਲ ਦੀ ਨਾਲ ਸਮਾਜਿਕ ਗਤੀਵਿਧੀਆਂ ਦੇ ਵਿੱਚ ਉਹਦੇ ਜਿਹੜੇ ਕਾਰਜ ਨੂੰ ਦੇਖਦੇ ਹੋਏ ਜਿਹੜੀਆਂ ਉਹਦੀਆਂ ਘਾਟਾਂ ਸੀਗੀਆਂ ਸਮਾਜ ਦੇ ਪ੍ਰਤੀ, ਉਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਅਸੀਂ ਮਤਲਬ ਅੱਜ ਉਹਦੇ ਵਿਰੁੱਧ ਮਤਾ ਪਾਇਆ ਅਤੇ ਉਹਨੂੰ ਜਥੇਬੰਦੀ ਦੀ ਮੁੱਢਲੀ ਮੈਂਬਰਸ਼ਿਪ ਤੋਂ, ਅਹੁਦੇ ਦੇ ਨਾਲ ਨਾਲ ਮੁੱਢਲੀ ਮੈਂਬਰਸ਼ਿਪ ਤੋਂ ਵੀ ਖਾਰਜ ਕੀਤਾ। ਅਤੇ ਅਸੀਂ ਮਤੇ ਜਿਹੜੇ ਹੋਰ ਪਾਏ ਆ, ਉਹ ਜਿਸ ਤਰ੍ਹਾਂ ਐਕਸੀਡੈਂਟਲ ਕੇਸ ਹੁੰਦੇ ਹੈਗੇ ਆ, ਉਹਦੇ ਵਿੱਚ ਵੀ ਅਸੀਂ ਦੂਸਰੀਆਂ ਕੰਪਨੀਆਂ ਦੇ ਨਾਲ ਗੱਲ ਸਾਂਝੀ ਕਰਕੇ ਜੋ ਵੀ ਸਾਨੂੰ ਲਾਭ ਮਿਲ ਸਕਦਾ ਹੋਇਆ ਗਰੁੱਪ ਇੰਸ਼ੋਰੈਂਸ ਦਾ, ਅਸੀਂ ਉਹ ਵੀ ਸਾਥੀਆਂ ਨੂੰ ਦਵਾਉਣ ਦਾ ਯਤਨ ਕਰਾਂਗੇ। ਅਤੇ ਇਸ ਤਰ੍ਹਾਂ ਹੀ ਬਾਕੀ ਆਏ ਹੋਏ ਸਾਰੇ ਸਾਥੀਆਂ ਦਾ ਜਿਹੜਾ ਉਹ ਧੰਨਵਾਦ ਕੀਤਾ ਅਤੇ ਆਸ ਕੀਤੀ ਹੈ ਵੀ ਬਾਕੀ ਜਿਹੜੇ ਸਾਡੇ ਸਾਥੀ ਆ, ਉਹ ਇਸੇ ਤਰ੍ਹਾਂ ਸਾਨੂੰ ਮੀਟਿੰਗਾਂ ਵਿੱਚ ਸਹਿਯੋਗ ਦੇਣਗੇ। ਜਥੇਬੰਦੀ ਵੱਲੋਂ ਕਾਰਡ ਬਣੇ ਹੋਏ ਸੀ, ਰਹਿੰਦੇ ਸੀ, ਉਹ ਅਸੀਂ ਅੱਜ ਕਾਰਡ ਵੀ ਡਿਸਟਰੀਬਿਊਟ ਕੀਤੇ ਆ ਤੇ ਨਾਲ ਦੀ ਨਾਲ ਹੀ ਅਸੀਂ ਹੋਰ ਜਿਹੜੇ ਹੈਗੇ ਆ ਉਹ ਯੂਨਿਟ ਵੀ ਬਣਾਉਣ ਜਾ ਰਹੇ ਆ, ਜਿਸ ਤਰ੍ਹਾਂ ਕਿ ਗੜ੍ਹਦੀਵਾਲ ਸਾਹਿਬ, ਗੜ੍ਹਦੀਵਾਲਾ ਵਿਖੇ ਤੇ ਗੜ੍ਹਸ਼ੰਕਰ ਵਿਖੇ ਅਸੀਂ ਆਪਣੇ ਨਵੇਂ ਯੂਨਿਟ ਰੀਸੈਂਟਲੀ ਥੋੜ੍ਹੇ ਦਿਨਾਂ ਵਿੱਚ ਬਣਾਉਣ ਜਾ ਰਹੇ ਹਾਂ, ਉਹ ਅਸੀਂ ਬਣਾ ਦਿਆਂਗੇ।
ਤੇ ਬਾਕੀ ਪ੍ਰਧਾਨ ਜੀ, ਕੋਈ ਅਗਲੀ ਜੋ ਮੀਟਿੰਗ ਆ, ਉਹਦੇ ਬਾਰੇ ਕੋਈ ਡਿਸਕਸ ਹੋਈ ਸੀ, ਕਿਸ ਟਾਈਮ ਅਗਲੀ ਮੀਟਿੰਗ ਰੱਖ ਰਹੇ ਹੋ?
ਅਸੀਂ ਅੱਜ ਇਹ ਵੀ ਫੈਸਲਾ ਕੀਤਾ ਹੈ ਕਿ ਹਰ 3 ਮਹੀਨੇ ਬਾਅਦ 3 ਤਰੀਕ ਨੂੰ, ਹਰ ਮਹੀਨੇ ਦੀ 3 ਤਰੀਕ ਨੂੰ ਜਿਹੜੀ ਹੈਗੀ ਆ ਉਹ ਤਿਮਾਹੀ ਮੀਟਿੰਗ ਸਾਡੀ ਹੋਇਆ ਕਰੇਗੀ, ਜਿਹਦੇ ਵਿੱਚ ਸਾਡੇ ਸਾਰੇ ਸਾਥੀਆਂ ਨੇ ਸਰਬਸੰਮਤੀ ਨਾਲ ਸਾਨੂੰ ਮੀਟਿੰਗ ਵਿੱਚ ਹਾਜ਼ਰ ਹੋਣ ਦਾ ਵਿਸ਼ਵਾਸ ਦਿਵਾਇਆ।
ਬਾਕੀ ਪ੍ਰਧਾਨ ਜੀ, ਤੁਹਾਡੇ ਆਪਣੇ ਐਸੋਸੀਏਸ਼ਨ ਦਾ ਕੋਈ ਮੈਂਬਰ ਬਣਨਾ ਚਾਹੁੰਦਾ, ਉਹਦੇ ਲਈ ਵੀ ਕੀ ਕਰਨਾ ਚਾਹੀਦਾ ਸਾਨੂੰ?
ਮੈਂਬਰ ਸਿੰਪਲ ਹੈ, ਕਿਸੇ ਹੋਰ ਜਥੇਬੰਦੀ ਦਾ ਉਹ ਬੰਦਾ ਨਾ ਹੋਵੇ। ਜੇ ਉਹ ਕਿਸੇ ਹੋਰ ਜਥੇਬੰਦੀ ਦਾ ਹੈ ਤੇ ਉਹ ਲਿਖ ਕੇ ਦੇਵੇ ਵੀ ਮੈਂ ਉਸ ਜਥੇਬੰਦੀ ਦਾ ਮੈਂਬਰ ਨਹੀਂ ਤੇ ਮੈਨੂੰ ਮੈਂਬਰ ਬਣਾ ਲਿਆ ਜਾਵੇ। ਜੇ ਕੋਈ ਨਵਾਂ ਕੈਂਡੀਡੇਟ ਹੈਗਾ, ਜਿਸ ਤਰ੍ਹਾਂ ਪੱਤਰਕਾਰਤਾ ਹੀ ਨਵੀਂ ਲਈ ਆ, ਤੇ ਉਹਦੇ ਵਾਸਤੇ ਕੋਈ ਨਹੀਂ, ਉਹ 200 ਰੁਪਈਆ ਆਪਣਾ ਦੇਵੇ ਤੇ ਅਸੀਂ ਉਹਨੂੰ ਮੈਂਬਰ ਬਣਾ ਲਾਂਗੇ।
ਸੋ ਜੀ ਸਾਡੇ ਵਿਨੋਦ ਕੌਸ਼ਲ ਜੀ, ਸੋ ਜੋ ਜਨਰਲ ਸਕੱਤਰ ਆ ਜੀ ਵਰਕਿੰਗ ਰਿਪੋਰਟਿੰਗ ਐਸੋਸੀਏਸ਼ਨ ਦੇ, ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਅੱਜ ਦੀ ਮੀਟਿੰਗ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੀ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਇੰਡੀਆ। ਮੰਗਾਂ ਤਾਂ ਸਾਡੀਆਂ ਬਹੁਤ ਸੀਗੀਆਂ, ਪਰ ਇਸ ਵੇਲੇ ਅਸੀਂ ਕਾਫੀ ਸਟਰਗਲ ਕਰਨੇ ਆ, ਕਈ ਪ੍ਰੋਬਲਮਾਂ ਹੈਗੀਆਂ, ਕਿਤੇ ਬੱਸ ਪਾਸ ਦੀ ਹੈ, ਕਿਤੇ ਹੋਰ ਹੈ। ਸਾਡੀ ਤਾਂ ਉਦੋਂ ਪਹਿਲਾਂ ਵੀ ਡਿਮਾਂਡ ਹੋ ਚੁੱਕੀ ਹੈ ਕਿ ਅਸੀਂ ਚਾਹੁੰਦੇ ਹਾਂ ਸਰਕਾਰ ਕੋਲੋਂ ਸਾਨੂੰ ਰੇਲਵੇ ਬਾਈ ਏਅਰ ਔਰ ਪੰਜਾਬ ਰੋਡਵੇਜ ਦੀ ਬੱਸਿਸ ਦੇ ਵਿੱਚ ਸਾਨੂੰ ਫ੍ਰੀ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਏ, ਤਾਂ ਜੋ ਪੱਤਰਕਾਰ ਜਿਨ੍ਹਾਂ ਪਾਸ ਸਕੂਟਰ ਜਾਂ ਨਹੀਂ ਆ, ਉਹ ਆਪਣੀਆਂ ਗੱਡੀਆਂ ਦੇ ਵਿੱਚ, ਸਰਕਾਰੀ ਗੱਡੀਆਂ ਦੇ ਵਿੱਚ ਜਰਨੀ ਕਰ ਸਕਣ। ਔਰ ਕਿਉਂਕਿ ਪੱਤਰਕਾਰਾਂ ਕੋਲ ਹਰ ਵੇਲੇ ਵਹੀਕਲ ਨਹੀਂ ਹੁੰਦੇ, ਇਸ ਕਰਕੇ ਸਾਡੀ ਡਿਮਾਂਡ ਹੈਗੀ ਹੈ ਵੀ ਉਹਨਾਂ ਨੂੰ ਇਹ ਫੈਸਿਲਿਟੀ ਸਾਰੀ ਪ੍ਰੋਵਾਈਡ ਕੀਤੀ ਜਾਏ। ਔਰ ਅਸੀਂ ਪੱਤਰਕਾਰਾਂ ਨੂੰ ਔਰ ਪੱਤਰਕਾਰਾਂ ਦੀ ਵੈਲਫੇਅਰਟੀ ਵਾਸਤੇ ਅਸੀਂ ਕੰਮ ਕਰਦੇ ਆਏ ਹਾਂ ਔਰ 25 ਸਾਲ ਤੋਂ 26ਵਾਂ ਸਾਲ ਲੱਗ ਪਿਆ ਸਾਨੂੰ ਇਸ ਸੰਸਥਾ ਨੂੰ ਚਲਾਉਂਦਿਆਂ ਨੂੰ। ਔਰ ਇਹ ਸੰਸਥਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਔਰ ਉਹਦੇ ਮੇਨ ਪਿੱਲਰ ਜਿਹੜੇ ਹੈ ਅਮਰਜੀਤ ਸਿੰਘ, ਜੰਡੂ ਸਿੰਘਾ ਜੀ, ਵੀਰ ਸਿੰਘ ਜੀ ਸੈਣੀ ਜੀ, ਓਪੀ ਰਾਣਾ ਜੀ, ਤਰਸੇਮ ਦੀਵਾਨਾ ਜੀ, ਉਹਨਾਂ ਦੇ ਨਾਲ ਸਾਰੇ ਹੀ ਰਿਪੋਰਟਰ ਜਿਹੜੇ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸੰਸਥਾ ਚੱਲ ਰਹੀ ਹੈ ਔਰ ਇਹ ਦਿਨ ਦੁੱਗਣੀ ਰਾਤ ਚੌਗੁਣੀ ਇਸ ਸੰਸਥਾ ਨੂੰ ਅੱਗੇ ਵਧਾਉਣ ਦੀ ਔਰ ਇਹ ਸਾਰੀ ਅੱਗੇ ਵਧਾਉਣ ਦੇ ਵਿੱਚ ਜਿਹੜਾ ਰੋਲ ਹੈ ਤੁਹਾਡੇ ਸਾਰੇ ਪੱਤਰਕਾਰ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਹੈ ਔਰ ਬਿਨਾਂ ਸਹਿਯੋਗ ਤੋਂ ਇਹ ਕੁਝ ਵੀ ਨਹੀਂ। ਧੰਨਵਾਦ।